ਸਤਿ ਸ਼੍ਰੀ ਅਕਾਲ ਜੀ। ਜ਼ਿੰਦਗੀ ਬਦਲ ਦੇਣ ਵਾਲੇ ਇਕੱਤੀ ਨਾਯਾਬ ਨੁਸਖੇ, ਸਿਹਤ, ਨੂਰ ਅਤੇ ਬਰਕਤ ਦਾ ਖਜ਼ਾਨਾ। ਜ਼ਿੰਦਗੀ ਦੀ ਭੱਜ ਦੌੜ ਵਿੱਚ ਅਸੀਂ ਆਪਣੀ ਸਿਹਤ, ਆਪਣੀ ਖੂਬਸੂਰਤੀ ਅਤੇ ਆਪਣੇ ਘਰ ਦੀ ਬਰਕਤ ਨੂੰ ਅਸੀਂ ਨਜ਼ਰਅੰਦਾਜ਼ ਕਰ ਲਿਆ ਹੈ। ਕਦੇ ਭਾਰ ਵਧਣ ਦੀ ਟੈਨਸ਼ਨ, ਕਦੇ ਚਿਹਰੇ ਤੇ ਝੁਰੜੀਆਂ, ਤਾਂ ਕਦੇ ਦਿਲ ਦੀ ਬੇਚੈਨੀ। ਲੇਕਿਨ ਕੀ ਤੁਸੀਂ ਜਾਣਦੇ ਹੋ, ਪਰਮਾਤਮਾ ਨੇ ਸਾਨੂੰ ਹਰ ਬਿਮਾਰੀ, ਪਰੇਸ਼ਾਨੀ ਅਤੇ ਹਰ ਟੈਨਸ਼ਨ ਦਾ ਇਲਾਜ ਸਾਡੇ ਆਸ-ਪਾਸ ਹੀ ਦੇ ਰੱਖਿਆ ਹੈ। ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ ਇਕੱਤੀ ਐਸੇ ਨੁਸਖੇ ਜੋ ਤੁਹਾਡੀ ਜ਼ਿੰਦਗੀ ਨੂੰ ਰੌਸ਼ਨ ਕਰ ਦੇਣਗੇ। ਸਿਹਤ, ਖੂਬਸੂਰਤੀ ਅਤੇ ਦੁਆਵਾਂ ਦੀ ਬਰਕਤ। ਇਕੱਤੀ ਨਾਯਾਬ ਨੁਸਖੇ। ਇੱਕ। ਨਿੰਬੂ ਪਾਣੀ ਦਾ ਜਾਦੂ। ਸਵੇਰ ਟਾਈਮ ਖਾਲੀ ਪੇਟ ਨਾਰਮਲ ਗਰਮ ਪਾਣੀ ਅਤੇ ਨਿੰਬੂ, ਇਹ ਸਰੀਰ ਵਿੱਚੋਂ ਜ਼ਹਿਰ ਹੋਰ ਅੱਗੇ ਟੌਕਸਿਨ ਬਾਹਰ ਕੱਢ ਦਿੰਦਾ ਹੈ, ਭਾਰ ਕੰਟਰੋਲ ਕਰਦਾ ਹੈ ਅਤੇ ਚਿਹਰੇ ਤੇ ਤਾਜ਼ਗੀ ਲਿਆਉਂਦਾ ਹੈ। ਦੋ। ਕਲੌਂਜੀ ਹਰ ਬਿਮਾਰੀ ਦੂਰ ਕਰਦੀ ਹੈ। ਪਰਮਾਤਮਾ ਨੇ ਕਲੌਂਜੀ ਨੂੰ ਮੌਤ ਤੋਂ ਸਿਵਾ ਹਰ ਬਿਮਾਰੀ ਦਾ ਇਲਾਜ ਦੱਸਿਆ ਹੈ। ਹਰ ਰੋਜ਼ ਸਵੇਰ ਟਾਈਮ ਸ਼ਹਿਦ ਅਤੇ ਇੱਕ ਚੁਟਕੀ ਕਲੌਂਜੀ ਖਾਣ ਦੇ ਨਾਲ ਇਮਿਊਨਿਟੀ ਮਜ਼ਬੂਤ ਹੁੰਦੀ ਹੈ ਅਤੇ ਛੋਟੀਆਂ-ਮੋਟੀਆਂ ਬਿਮਾਰੀਆਂ ਲਾਗੇ ਨਹੀਂ ਆਉਂਦੀਆਂ। ਤਿੰਨ। ਮੇਥੀ ਦਾਣੇ ਦਾ ਕਮਾਲ। ਰਾਤ ਇੱਕ ਚਮਚ ਮੇਥੀ ਦਾਣਾ ਭੇਂ ਕੇ ਸਵੇਰ ਟਾਈਮ ਉਸ ਦਾ ਪਾਣੀ ਪੀ ਲਵੋ ਅਤੇ ਦਾਣੇ ਚਬਾ ਕੇ ਖਾ ਲਓ। ਡਾਇਬਟੀਜ਼, ਪੇਟ ਦੀਆਂ ਬਿਮਾਰੀਆਂ ਅਤੇ ਜੋੜਾਂ ਦੇ ਦਰਦ ਸਭ ਕੰਟਰੋਲ ਹੋ ਜਾਣਗੇ। ਚਾਰ। ਦੁੱਧ ਅਤੇ ਸ਼ਹਿਦ। ਨਾਰਮਲ ਦੁੱਧ ਅਤੇ ਇੱਕ ਚਮਚ ਸ਼ਹਿਦ ਪੀਣ ਦੇ ਨਾਲ ਥਕਾਨ ਮਿਟ ਜਾਂਦੀ ਹੈ, ਨੀਂਦ ਗਹਿਰੀ ਅਤੇ ਚਿਹਰੇ ਤੇ ਚਮਕ ਆਉਂਦੀ ਹੈ।
ਪੰਜ, ਹਲਦੀ ਵਾਲਾ ਦੁੱਧ। ਸਰਦੀ, ਜ਼ੁਕਾਮ ਅਤੇ ਬਾਡੀ ਪੇਨ ਦਾ ਸਭ ਤੋਂ ਆਸਾਨ ਇਲਾਜ। ਰਾਤ ਨੂੰ ਹਲਦੀ ਵਾਲਾ ਦੁੱਧ ਪੀਓ ਜੀ। ਛੇ, ਗੁਲਾਬ ਜਲ ਦਾ ਨੂਰ। ਗੁਲਾਬ ਜਲ ਚਿਹਰੇ ਤੇ ਲਗਾਉਣ ਦੇ ਨਾਲ ਸਕਿਨ ਗਲੋ ਹੁੰਦੀ ਹੈ, ਦਾਗ ਧੱਬੇ ਮਿਟ ਜਾਂਦੇ ਹਨ ਅਤੇ ਮਨ ਨੂੰ ਠੰਡਕ ਮਿਲਦੀ ਹੈ। ਸੱਤ, ਇਲਾਚੀ ਦੀ ਖੁਸ਼ਬੂ ਅਤੇ ਹਾਜ਼ਮਾ। ਛੋਟੀ ਇਲਾਚੀ ਖਾਣ ਦੇ ਨਾਲ ਮੂੰਹ ਦੀ ਬਦਬੂ ਦੂਰ ਹੁੰਦੀ ਹੈ, ਹਾਜ਼ਮਾ ਦਰੁਸਤ ਅਤੇ ਦਿਮਾਗ ਤੇਜ਼ ਰਹਿੰਦਾ ਹੈ। ਅੱਠ, ਜੈਤੂਨ ਦਾ ਤੇਲ। ਪਰਮਾਤਮਾ ਨੇ ਜੈਤੂਨ ਤੇਲ ਖਾਣ ਵਾਸਤੇ ਤੇ ਲਗਾਉਣ ਵਾਸਤੇ ਕਿਹਾ ਹੈ। ਇਹ ਦਿਲ ਨੂੰ ਮਜ਼ਬੂਤ ਕਰਦਾ ਹੈ ਅਤੇ ਚਿਹਰੇ ਤੇ ਨੂਰ ਲਿਆਉਂਦਾ ਹੈ। ਨੌ, ਗਰਮ ਪਾਣੀ ਦੀ ਬੋਤਲ। ਪੇਟ ਦਰਦ, ਮਹਾਮਾਰੀ ਦਾ ਦਰਦ ਅਤੇ ਕਮਰ ਦਰਦ, ਬਸ ਗਰਮ ਪਾਣੀ ਦੀ ਬੋਤਲ ਲਗਾ ਲਓ, ਤੁਰੰਤ ਆਰਾਮ ਮਿਲ ਜਾਊਗਾ। ਦਸ, ਖੀਰਾ ਅਤੇ ਦਹੀਂ। ਗਰਮੀਆਂ ਦੇ ਦਿਨਾਂ ਵਿੱਚ ਖੀਰਾ ਦਹੀਂ ਖਾਣ ਦੇ ਨਾਲ ਸਰੀਰ ਠੰਡਾ ਰਹਿੰਦਾ ਹੈ ਤੇ ਚਿਹਰੇ ਤੇ ਚਮਕ ਵੱਧਦੀ ਹੈ। ਗਿਆਰਾਂ, ਸ਼ਹਿਦ ਅਤੇ ਦਾਲਚੀਨੀ। ਸਵੇਰ ਟਾਈਮ ਇੱਕ ਕੱਪ ਗਰਮ ਪਾਣੀ ਵਿੱਚ ਅੱਧਾ ਚਮਚ ਦਾਲਚੀਨੀ ਪਾਊਡਰ ਅਤੇ ਸ਼ਹਿਦ ਮਿਕਸ ਕਰਕੇ ਪੀਣ ਦੇ ਨਾਲ ਭਾਰ ਘਟਦਾ ਹੈ ਅਤੇ ਦਿਲ ਦੀਆਂ ਬਿਮਾਰੀਆਂ ਕੰਟਰੋਲ ਹੁੰਦੀਆਂ ਹਨ। ਬਾਰਾਂ, ਅਜਵੈਨ ਦਾ ਪਾਣੀ। ਅਜਵੈਨ ਨੂੰ ਉਬਾਲ ਕੇ ਉਸ ਦਾ ਪਾਣੀ ਪੀਣ ਦੇ ਨਾਲ ਗੈਸ, ਐਸਿਡਿਟੀ ਅਤੇ ਪੇਟ ਦਰਦ ਹਮੇਸ਼ਾ ਲਈ ਦੂਰ ਹੋ ਜਾਂਦਾ ਹੈ। ਤੇਰਾਂ, ਨਾਰੀਅਲ ਪਾਣੀ ਦਾ ਕਰਿਸ਼ਮਾ। ਗਰਮੀ ਵਿੱਚ ਨਾਰੀਅਲ ਪਾਣੀ ਪੀਣਾ ਸਭ ਤੋਂ ਵਧੀਆ ਐਨਰਜੀ ਡਰਿੰਕ ਹੈ। ਇਹ ਕਿਡਨੀ ਨੂੰ ਸਿਹਤਮੰਦ ਰੱਖਦਾ ਹੈ ਅਤੇ ਸਕਿਨ ਨੂੰ ਗਲੋ ਦਿੰਦਾ ਹੈ। ਚੌਦਾਂ, ਲੌਂਗ ਅਤੇ ਕਾਲਾ ਲੂਣ। ਦੰਦ ਦਰਦ ਜਾਂ ਮਸੂੜਿਆਂ ਦੀ ਤਕਲੀਫ ਤਾਂ ਲੌਂਗ ਚਬਾਓ ਜਾਂ ਕਾਲੇ ਲੂਣ ਦੇ ਨਾਲ ਲੌਂਗ ਪੀਸ ਕੇ ਮਸੂੜਿਆਂ ਵਿੱਚ ਲਗਾਓ, ਜਲਦੀ ਠੀਕ ਹੋ ਜਾਵੇਗਾ।
ਪੰਦਰਾਂ, ਛੋਲੇ ਅਤੇ ਗੁੜ। ਸਵੇਰ ਟਾਈਮ ਭੁੱਜੇ ਹੋਏ ਛੋਲੇ ਅਤੇ ਨਾਲ ਗੁੜ ਖਾਂਦੇ ਹਾਂ ਤਾਂ ਖੂਨ ਵੱਧਦਾ ਹੈ, ਤਾਕਤ ਆਉਂਦੀ ਹੈ ਅਤੇ ਚਿਹਰਾ ਗੁਲਾਬੀ ਹੁੰਦਾ ਹੈ। ਸੋਲਾਂ, ਤੁਲਸੀ ਦੇ ਪੱਤੇ। ਹਰ ਰੋਜ਼ ਤੁਲਸੀ ਦੇ ਚਾਰ ਪੰਜ ਪੱਤੇ ਖਾਣ ਦੇ ਨਾਲ ਸਰਦੀ, ਜ਼ੁਕਾਮ, ਖੰਘ ਅਤੇ ਗਲੇ ਦੀਆਂ ਬਿਮਾਰੀਆਂ ਨਹੀਂ ਹੁੰਦੀਆਂ। ਸਤਾਰਾਂ, ਪੁਦੀਨਾ ਅਤੇ ਨਿੰਬੂ। ਪੁਦੀਨਾ, ਨਿੰਬੂ ਜਾਂ ਸਰਬਤ ਇਹ ਨਾ ਕਿ ਸਿਰਫ ਪੇਟ ਦੀ ਗਰਮੀ ਮਿਟਾਉਂਦਾ ਹੈ, ਬਲਕਿ ਦਿਮਾਗ ਨੂੰ ਵੀ ਠੰਡਕ ਦਿੰਦਾ ਹੈ। ਅਠਾਰਾਂ, ਅਲਸੀ ਦੇ ਬੀਜ। ਅਲਸੀ ਓਮੇਗਾ ਤਿੰਨ ਦੇ ਨਾਲ ਭਰਪੂਰ ਹੈ। ਇਹ ਦਿਲ ਨੂੰ ਮਜ਼ਬੂਤ ਕਰਦਾ ਹੈ, ਭਾਰ ਘਟਾਉਂਦਾ ਹੈ ਅਤੇ ਸਕਿਨ ਨੂੰ ਜਵਾਨ ਰੱਖਦਾ ਹੈ। ਉੱਨੀ, ਗਰਮ ਪਾਣੀ ਅਤੇ ਲੂਣ। ਗਲੇ ਦੀ ਖਾਰਸ਼ ਹੈ ਤਾਂ ਗਰਮੀ ਵਿੱਚ ਲੂਣ ਪਾ ਕੇ ਗਰਾਰੇ ਕਰ ਲਓ, ਇੱਕ ਦਿਨ ਵਿੱਚ ਰਾਹਤ ਮਿਲ ਜਾਊਗੀ। ਵੀਹ, ਅਖਰੋਟ ਅਤੇ ਬਦਾਮ। ਖਾਲੀ ਪੇਟ ਦੋ ਅਖਰੋਟ ਅਤੇ ਪੰਜ ਬਦਾਮ ਖਾਣ ਦੇ ਨਾਲ ਦਿਮਾਗ ਤੇਜ਼ ਹੁੰਦਾ ਹੈ ਤੇ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਇੱਕੀ, ਨਿੰਮ ਦੇ ਪੱਤੇ। ਸਵੇਰ ਟਾਈਮ ਨਿੰਮ ਦੇ ਪੱਤੇ ਚਬਾਉਣ ਦੇ ਨਾਲ ਖੂਨ ਸਾਫ਼ ਹੁੰਦਾ ਹੈ ਅਤੇ ਚਿਹਰੇ ਤੇ ਪਿੰਪਲਸ ਨਹੀਂ ਹੁੰਦੇ। ਬਾਈ, ਲਸਣ ਦਾ ਫਾਇਦਾ। ਖਾਲੀ ਪੇਟ ਇੱਕ ਦੋ ਲਸਣ ਦੀਆਂ ਤੁਰੀਆਂ ਖਾਣ ਦੇ ਨਾਲ ਹਾਰਟ ਹੈਲਥ ਠੀਕ ਹੁੰਦਾ ਹੈ ਅਤੇ ਕੋਲੈਸਟਰੋਲ ਘੱਟ ਹੁੰਦਾ ਹੈ। ਤੇਈ, ਕਰੇਲੇ ਦਾ ਰਸ। ਡਾਇਬਟੀਜ਼ ਦੇ ਮਰੀਜ਼ਾਂ ਦੇ ਲਈ ਕਰੇਲੇ ਦਾ ਰਸ ਬਹੁਤ ਅਸਰਦਾਰ ਹੈ। ਇਹ ਸ਼ੂਗਰ ਲੈਵਲ ਨੂੰ ਕੰਟਰੋਲ ਕਰਦਾ ਹੈ। ਚੌਵੀ, ਗਾਜਰ ਦਾ ਜੂਸ। ਗਾਜਰ ਦਾ ਜੂਸ ਅੱਖਾਂ ਦੇ ਲਈ ਸਭ ਤੋਂ ਬਿਹਤਰੀਨ ਹੈ। ਹਰ ਰੋਜ਼ ਗਾਜਰ ਦਾ ਜੂਸ ਪੀਣ ਦੇ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ। ਪੰਜੀ, ਅੰਜੀਰ ਅਤੇ ਦੁੱਧ। ਰਾਤ ਨੂੰ ਗਰਮ ਦੁੱਧ ਵਿੱਚ ਅੰਜੀਰ ਉਬਾਲ ਕੇ ਪੀਣ ਦੇ ਨਾਲ ਕਬਜ਼ ਦੂਰ ਹੁੰਦੀ ਹੈ ਅਤੇ ਹੱਡੀਆਂ ਮਜ਼ਬੂਤ ਹੁੰਦੀਆਂ ਹਨ।
ਛੱਬੀ, ਹਰੀਆਂ ਪੱਤੇਦਾਰ ਸਬਜ਼ੀਆਂ, ਪਾਲਕ, ਮੇਥੀ, ਸਰ੍ਹੋਂ ਇਹ ਖੂਨ ਵਧਾਉਂਦੀਆਂ ਹਨ, ਵਾਲਾਂ ਨੂੰ ਮਜ਼ਬੂਤ ਕਰਦੀਆਂ ਹਨ ਤੇ ਸਕਿਨ ਤੇ ਗਲੋ ਆਉਂਦਾ ਹੈ। ਸਤਾਈ, ਖਜੂਰ ਖਾਣ ਦੇ ਨਾਲ ਐਨਰਜੀ ਆਉਂਦੀ ਹੈ ਅਤੇ ਖੂਨ ਦੀ ਕਮੀ ਦੂਰ ਹੁੰਦੀ ਹੈ। ਅਠਾਈ, ਸੇਬ ਦਾ ਸਿਰਕਾ। ਸੁਬ੍ਹਾ ਗਰਮ ਪਾਣੀ ਦੇ ਵਿੱਚ ਇੱਕ ਚਮਚਾ ਸੇਬ ਦਾ ਸਿਰਕਾ ਪਾ ਕੇ ਪੀਓ, ਇਹ ਭਾਰ ਵੀ ਘਟਾਉਂਦਾ ਹੈ ਅਤੇ ਪੇਟ ਨੂੰ ਸਾਫ਼ ਰੱਖਦਾ ਹੈ। ਉਨੱਤੀ, ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਨਾਲ ਪੈਰਾਂ ਦੀਆਂ ਤਲੀਆਂ ਤੇ ਮਾਲਿਸ਼ ਕਰੋ, ਨੀਂਦ ਵਧੀਆ ਆਵੇਗੀ ਅਤੇ ਨਾੜੀਆਂ ਮਜ਼ਬੂਤ ਹੋਣਗੀਆਂ। ਤੀਹ, ਕਾਲੀ ਮਿਰਚ। ਭੋਜਨ ਵਿੱਚ ਕਾਲੀ ਮਿਰਚ ਪਾਉਣ ਦੇ ਨਾਲ ਹਾਜ਼ਮਾ ਵਧੀਆ ਹੁੰਦਾ ਹੈ ਅਤੇ ਖੰਘ ਜ਼ੁਕਾਮ ਜਲਦੀ ਠੀਕ ਹੁੰਦਾ ਹੈ। ਇਕੱਤੀ, ਅਦਰਕ ਅਤੇ ਸ਼ਹਿਦ। ਅਦਰਕ ਅਤੇ ਸ਼ਹਿਦ ਦਾ ਮਿਸ਼ਰਣ ਗਲੇ ਦੀ ਖਾਰਸ਼, ਖੰਘ ਅਤੇ ਜ਼ੁਕਾਮ ਦੇ ਲਈ ਰਾਮਬਾਣ ਹੈ। ਦੋਸਤੋ, ਇਹ ਹਨ ਇਕੱਤੀ ਨੁਸਖੇ, ਨਾਰਮਲ ਗੱਲਾਂ ਨਹੀਂ, ਇਹ ਬਹੁਤ ਅਨਮੋਲ ਨੁਸਖੇ ਹਨ। ਜੇਕਰ ਅਸੀਂ ਇਹਨਾਂ ਨੁਸਖਿਆਂ ਨੂੰ ਅਪਣਾਉਂਦੇ ਹਾਂ ਤਾਂ ਸਾਡੀ ਜ਼ਿੰਦਗੀ ਖੁਸ਼ਹਾਲ ਹੋ ਜਾਵੇਗੀ, ਸਿਹਤ ਵਧੀਆ ਹੋ ਜਾਵੇਗੀ ਅਤੇ ਘਰ ਦੇ ਵਿੱਚ ਬਰਕਤ ਹੋਣ ਲੱਗ ਜਾਵੇਗੀ। ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੈ ਤਾਂ ਹੋਰ ਵੀ ਲੋਕਾਂ ਤੱਕ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਹਰ ਕਿਸੇ ਦਾ ਭਲਾ ਹੋ ਸਕੇ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।